ਜਦੋਂ ਉਸਨੇ ਮਹਿੰਦੀ ਵਾਲੇ ਹੱਥਾਂ ਨਾਲ ਫ਼ੋਨ ਦਾ ਰਿਸੀਵਰ ਚੁੱਕਿਆ ਤਾਂ ਅੱਗੋਂ ਆਵਾਜ਼ ਆਈ, "ਹੈਲੋ, ਕਿਵੇਂ ਆਂ ਤੂੰ? ਹੋਰ ਸਭ ਠੀਕ?" ਤਾਂ ਉਹ ਅੱਗੋਂ ਹੌਲੀ ਜਿਹੀ ਆਵਾਜ਼ 'ਚ ਬੋਲੀ, "ਸਭ ਠੀਕ ਨੇ ਜੀ, ਤੁਸੀਂ ਕਿਵੇਂ ਹੋ? ਮੈਂ ਕੱਲ੍ਹ ਦਾ ਫ਼ੋਨ ਉਡੀਕੀ ਜਾਂਦੀ ਹਾਂ ਤੇ ਬੇਬੇ ਬਾਪੂ ਨੇ ਵੀ ਕਈ ਵਾਰ ਪੁੱਛਿਆ ਮੈਥੋਂ। ਤੁਹਾਨੂੰ ਪਤਾ ਮੇਰੀ ਮੰਮੀ ਵੀ ਹੁਣ ਇਕੱਲੀ ਹੋ ਗਈ ਮੇਰੇ ਵਿਆਹ ਤੋਂ ਬਾਅਦ ਤੇ ਮੇਰਾ ਵੀ ਅਜੇ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ ਇੱਥੇ।" ਤਾਂ ਉਹ ਅੱਗੋਂ ਬੋਲਿਆ, "ਆਪਣਾ ਤੇ ਬਾਕੀ ਸਾਰਿਆਂ ਦਾ ਧਿਆਨ ਰੱਖਿਆ ਕਰ, ਖੁਸ਼ ਰਿਹਾ ਕਰ ਤੂੰ ਵੀ, ਕੱਲ੍ਹ ਦਾ ਕੀ ਪਤਾ ਕਿਸੇ ਨੂੰ।" ਉਸਨੇ ਕਹਿੰਦੇ ਨੇ ਲੰਮਾ ਹਉਕਾ ਲਿਆ ਤਾਂ ਉਹ ਬੋਲੀ, "ਮੈਨੂੰ ਬਹੁਤ ਡਰ ਲੱਗ ਰਿਹਾ ਜੀ, ਕਿਉਂਕਿ ਮੇਰਾ ਬਾਪੂ ਵੀ ਇੱਦਾਂ ਦੀਆਂ ਗੱਲਾਂ ਕਰਦਾ ਸੀ ਬਾਰਡਰ 'ਤੇ ਸ਼ਹੀਦ ਹੋਣ ਤੋਂ ਪਹਿਲਾਂ। ਪਤਾ ਨਹੀਂ ਕੀ ਦੇਖ ਸੁਣ ਲਿਆ ਸੀ ਉਹਨਾਂ ਨੇ ਉੱਥੇ। ਪੈਟਰੋਲ ਪੰਪ ਮੁੱਲ ਪਿਆ ਸੀ ਮੇਰੇ ਬਾਪੂ ਜੀ ਦੀ ਮੌਤ ਦਾ ਤੇ ਉਹ ਵੀ ਕੋਈ ਹੋਰ ਹੀ ਦੱਬ ਗਿਆ। ਸਾਡੇ ਤੱਕ ਪਹੁੰਚਣ ਤੋਂ ਪਹਿਲਾਂ ਹੀ ਤੇ ਬਾਅਦ 'ਚ ਪਤਾ ਚੱਲਿਆ ਬਈ ਤਾਬੂਤ 'ਚੋਂ ਵੀ ਹਿੱਸਾ ਖਾ ਗਏ ਨੇਤਾ ਲੋਕ।" ਲੰਮਾ ਸਮਾਂ ਚੁੱਪ ਰਹਿਣ ਤੋਂ ਬਾਅਦ ਕਹਿੰਦਾ, "ਜਿਹੜੇ ਪੰਛੀ ਘਰੇ ਪਿੰਜਰੇ 'ਚ ਰੱਖੇ ਨੇ ਉਹਨਾਂ ਨੂੰ ਆਜ਼ਾਦ ਕਰ ਦੇ ਹੁਣੇ ਹੀ, ਕੱਲ੍ਹ ਦਿਨ ਦਾ ਇੰਤਜ਼ਾਰ ਨਾ ਕਰੀਂ, ਕਿਉਂਕਿ ਆਜ਼ਾਦੀ ਕੀ ਹੁੰਦੀ ਹੈ ਮੈਨੂੰ ਹੁਣੇ ਕਸ਼ਮੀਰ 'ਚ ਆ ਕੇ ਪਤਾ ਲੱਗਿਆ। ਕਸ਼ਮੀਰੀ ਲੋਕ ਵੀ ਪਿਛਲੇ ਲੰਬੇ ਸਮੇਂ ਤੋਂ ਬੰਧਨਾਂ 'ਚ ਕੈਦ ਹਨ। ਤੁਸੀਂ ਇੰਜ ਦਿਲ ਹੌਲਾ ਨਾ ਕਰੋ, ਮੈਂ ਬੇਬੇ ਬਾਪੂ ਨੂੰ ਜਗਾਉਂਦੀ ਹਾਂ, ਤੁਸੀਂ ਉਹਨਾਂ ਨਾਲ ਆਪਣਾ ਦਿਲ ਹੌਲਾ ਕਰ ਲਿਓ। ਜੇ ਕੋਈ ਪਰੇਸ਼ਾਨੀ ਹੈ ਤਾਂ ਨਾ ਉਹਨਾਂ ਨੂੰ ਸੌਂ ਲੈਣ ਦੇ, ਮੈਂ ਕੱਲ੍ਹ ਗੱਲ ਕਰ ਲਊਂਗਾ ਫਿਰ। ਹੁਣ ਘਰ 'ਚ ਸਭ ਦੀ ਜ਼ਿੰਮੇਵਾਰੀ ਤੇਰੀ ਹੈ ਤੇ ਆਪਣਾ ਵੀ ਧਿਆਨ ਰੱਖੀਂ।" ਕਹਿ ਉਸਨੇ ਫ਼ੋਨ ਕੱਟ ਦਿੱਤਾ ਤੇ ਉਸਨੇ ਸੌਣ ਲਈ ਅਜੇ ਅੱਖ ਮੀਚੀ ਹੀ ਸੀ ਕਿ ਉਸਨੂੰ ਫੌਜੀ ਬਾਪੂ ਦੇ ਬਦਲੇ ਸ਼ਿਵੇ ਕੋਲ ਸੁੰਨ ਖੜ੍ਹੇ ਫੌਜੀ, ਵੈਣ ਪਾਉਂਦੀ ਮਾਂ, ਉਹਦਾ ਹੱਥ ਫੜੀ ਖੜ੍ਹਾ ਮਾਮਾ ਤੇ ਪਰਦੇ ਪਿੱਛੇ ਚਿੱਟੇ ਕੱਪੜੇ ਤੇ ਵੱਡੇ-ਵੱਡੇ ਢਿੱਡਾਂ ਵਾਲੇ ਦਿਖਾਈ ਦਿੱਤੇ ਤੇ ਉਹ ਤ੍ਰਿਪਕ ਕੇ ਉੱਠ ਗਈ। ਸਾਰੀ ਰਾਤ ਸੋਚਾਂ 'ਚ ਲੰਘੀ ਅਤੇ ਸਵੇਰੇ ਉੱਠਦੇ ਹੀ ਜਦੋਂ ਉਸਨੇ ਰੇਡੀਓ 'ਤੇ ਆਪਣੀ ਆਉਂਦੀ ਗੁਰਬਾਣੀ ਦਾ ਪਾਠ ਲਾਉਣ ਲਈ ਚਲਾਇਆ ਤਾਂ ਉਸ 'ਤੇ ਖ਼ਬਰ ਆ ਰਹੀ ਸੀ ਕਿ ਕਸ਼ਮੀਰ 'ਚ ਘੱਟ ਗਿਣਤੀਆਂ 'ਤੇ ਹਮਲਾ ਕਰਨ ਦੀ ਤਾਕ 'ਚ ਬਾਰਡਰ ਪਾਰ ਤੋਂ ਟ੍ਰੇਂਡ 9 ਅੱਤਵਾਦੀ ਮਾਰੇ ਗਏ ਅਤੇ ਉਹਨਾਂ ਨਾਲ ਬਹਾਦਰੀ ਨਾਲ ਲੜਦੇ ਚਾਰ ਪੰਜਾਬੀ ਫੌਜੀ ਜਿਨ੍ਹਾਂ ਦੇ ਨਾਮ ਹਨ ਵੀ ਸ਼ਹੀਦ ਹੋ ਗਏ। ਫਿਰ ਜਦੋਂ ਉਸਦੀ ਅੱਖ ਖੁੱਲ੍ਹੀ ਤਾਂ ਉਹ ਚਿੱਟੇ ਕੱਪੜਿਆਂ 'ਚ ਸੀ। ਉਸਦਾ ਮਾਮਾ ਹੱਥ ਫੜਨ ਦੀ ਬਜਾਏ ਉਹਦੇ ਸਿਰ 'ਤੇ ਹੱਥ ਫੇਰ ਰਿਹਾ ਸੀ। ਕੋਈ ਚਿੱਟੇ ਕੱਪੜੇ ਤੇ ਮੋਟੇ ਢਿੱਡ ਵਾਲਾ ਮੀਡੀਆ ਨੂੰ ਕਹਿ ਰਿਹਾ ਸੀ, 1 ਕਰੋੜ ਰੁਪਇਆ ਕੈਸ਼, ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਅਤੇ ਦਿੱਲੀ ਸਰਕਾਰ ਨੂੰ ਅਵਾਰਡ ਲਈ ਸਿਫ਼ਾਰਿਸ਼ ਕਰਾਂਗੇ। ਇਹਨਾਂ ਸ਼ਹੀਦਾਂ ਦੀ ਮੌਤ ਦਾ ਬਦਲਾ ਲਿਆ ਜਾਵੇਗਾ। ਸਾਨੂੰ ਮਾਣ ਹੈ ਕਿ ਸਿੱਖ ਸਾਡੇ ਦੇਸ਼ ਦੇ ਬਾਰਡਰਾਂ 'ਤੇ ਰਖਵਾਲੇ ਹਨ। ਤੇ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੌਣ ਕਿਹਦੇ ਲਈ ਤੇ ਕਿਹਨਾਂ ਨੂੰ ਬਚਾਉਣ ਲਈ ਸ਼ਹੀਦ ਹੋਇਆ। ਜਦੋਂ ਚਿੱਟੇ ਕੱਪੜੇ ਪਾਈ ਤੁਹਾਕੇ ਸੁਪਨੇ ਅੱਖਾਂ ਅੰਦਰ ਧਸੀਆਂ ਤੇ ਦਿਲ 'ਚ ਲਾਵਾ ਲੁਕਾਉਂਦੀ ਉਹਦੀ ਮਾਂ ਨੇ ਉਹਦੀ ਸੁੱਕੀ ਜੀਭ 'ਚ ਪਾਣੀ ਪਾਇਆ ਤਾਂ ਦੂਰ ਕਿਤੇ ਸੁੱਕੀ ਧਰਤੀ ਨੂੰ ਪਾਣੀ ਲਾਉਂਦੇ ਦੀ ਹੇਕ ਉਹਦੇ ਕੰਨਾਂ 'ਚ ਪੈ ਰਹੀ ਸੀ।
ਇਹ ਵਣਜ ਅਨੋਖੇ ਨੇ ਸੱਜਣ, ਜਿੰਨੇ ਵੱਧ ਸੋਹਣੇ ਉਸਨੇ ਵੱਧ ਦਿੰਦੇ ਧੋਖੇ ਨੇ। ਜਦੋਂ ਵਾਲ ਹੀ ਖਾਵੇ ਉਹ ਰਾਖੀ ਕਾਹਦੀ, ਜਿਹੜੀ ਚੱਲ ਜੇ ਸਿੱਧੀ ਸਿੱਧੇ ਤੇ ਉਹ ਚਲਾਕੀ ਕਾਹਦੀ।